ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅੱਜ ਅਸੀਂ ਗਏ ਸੀਗੇ ਟਰੋਏ ਸ਼ਹਿਰ ਦੇ ਵਿੱਚ ਇੱਕ ਲਾਈਟਿੰਗ ਸ਼ੋਅ ਦੇਖਣ। ਉੱਥੇ ਸਾਤੋਂ ਉਹਨਾਂ ਨੇ ਲਏ ਦਸ ਡਾਲਰ। ਲਾਈਟਿੰਗ ਸ਼ੋਅ ਕਰਿਆ ਹੋਇਆ ਸੀ ਉਹਨਾਂ ਦਾ, ਪ੍ਰੋਗਰਾਮ ਅਰੇਂਜ ਕਰਿਆ ਹੋਇਆ ਸੀਗਾ ਤੇ ਵਿੱਚ ਦੀ ਲੰਘ ਕੇ ਜਾਣਾ ਸੀ ਉਹਦੇ। ਲਾਈਟਾਂ ਲਾਈਆਂ ਹੋਈਆਂ ਸੀ, ਸਜਾਵਟ ਕੀਤੀ ਹੋਈ ਸੀ। ਤੇ ਜਦੋਂ ਅਸੀਂ ਵਾਪਸ ਆਉਂਦੇ ਸੀ, ਰਾਹ ਦੇ ਵਿੱਚ ਸ਼ਹਿਰ ਆਉਂਦਾ ਪਿਕੂਆ। ਜਦੋਂ ਪਿਕੂਏ ਆਏ ਤਾਂ ਅਸੀਂ ਆਹ ਲਾਈਟਾਂ ਦੇਖੀਆਂ, ਇਹ ਕਿਸੇ ਦੇ ਘਰ ਦੇ ਵਿੱਚ ਲਾਈਆਂ ਹੋਈਆਂ ਨੇ। ਸ਼ੌਂਕ ਦਾ ਕੋਈ ਮੁੱਲ ਨਹੀਂ। ਇਹ ਇੱਕ ਗੋਰੇ ਨੇ ਆਪਦੇ ਘਰ ਦੀ ਸਜਾਵਟ ਕੀਤੀ ਹੋਈ ਆ। ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ ਤੇ ਫ੍ਰੀ ਦੇ ਵਿੱਚ ਇਹ ਉਹਨੇ ਸਜਾਵਟ ਕੀਤੀ ਹੋਈ ਆ। ਲੋਕ ਆ ਕੇ ਦੇਖਦੇ ਨੇ, ਵੀਡੀਓ ਬਣਾਉਂਦੇ ਆ। ਅੱਜ ਹੈਗਾ ਜਾਣੀ ਤੀਹ ਨਵੰਬਰ ਦੋ ਹਜ਼ਾਰ ਚੌਵੀ ਤੇ ਕ੍ਰਿਸਮਸ ਵਾਸਤੇ ਇਹਨੇ ਕੀਤੀ ਆ ਇਹ ਸਜਾਵਟ ਤੇ ਇਹ ਰੱਖੂਗਾ ਇਹਨੂੰ ਲਗਭਗ ਇੱਕ ਜਨਵਰੀ ਤੱਕ। ਪੱਚੀ ਤਰੀਕ ਨੂੰ ਇਹਨਾਂ ਦੀ ਕ੍ਰਿਸਮਸ ਹੁੰਦੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਜਨਵਰੀ ਨੂੰ ਨਵਾਂ ਸਾਲ। ਤੇ ਤੁਸੀਂ ਇਹ ਦੇਖੋ ਵੀ ਕਿੰਨੀ ਬਰੀਕੀ ਨਾਲ ਕਿੰਨਾ ਸਮਾਨ ਲਾਇਆ ਹੋਇਆ ਤੇ ਕਿੰਨੀ ਸ਼ਿੱਦਤ ਨਾਲ ਬੰਦੇ ਨੇ ਸਜਾਵਟ ਕੀਤੀ ਹੋਈ ਆ। ਇਹੋ ਜਿਹੇ ਦੇਸ਼ਾਂ ਦੇ ਵਿੱਚ ਪੈਸੇ ਦਾ ਪ੍ਰਬੰਧ ਤਾਂ ਬੰਦਾ ਕਰ ਲੈਂਦਾ, ਪਰ ਟਾਈਮ ਐਡਜਸਟ ਕਰਨਾ ਇੱਥੇ ਬਹੁਤ ਔਖਾ, ਕਿਉਂਕਿ ਟਾਈਮ ਦੀ ਇੱਥੇ ਹਰ ਬੰਦੇ ਕੋਲੇ ਕਮੀ ਆ। ਪਰ ਬੰਦੇ ਨੇ ਦੇਖੋ ਕਿੰਨੀ ਸ਼ਿੱਦਤ ਨਾਲ, ਆਹ ਦੇਖੋ ਤੁਸੀਂ ਜੰਗਲ ਦੇ ਵਿੱਚ ਹਿਰਨ ਤੇ ਇੱਥੇ ਤੁਹਾਨੂੰ ਦਿਖਾਵਾਂਗੇ ਗਾਈਆਂ ਵੀ ਬੈਠੀਆਂ ਨੇ, ਉਹਨਾਂ ਦੇ ਵੱਛੇ, ਕਿੰਨਾ ਐਨ ਵਧੀਆ ਮਾਹੌਲ ਜਿਹਾ ਬਣਾ ਕੇ ਦਿਖਾਇਆ ਹਨਾ। ਅਸੀਂ ਲੰਘੇ ਜਾਂਦੇ ਸੀ ਤੇ ਮੈਂ ਕਿਹਾ ਚੱਲ ਵੀਡੀਓ ਬਣਾਉਂਦੇ ਹਾਂ ਤੇ ਪਾਉਂਦੇ ਹਾਂ ਸਾਂਝ ਤੁਹਾਡੇ ਨਾਲ। ਸੋ ਗੱਲਬਾਤ ਮੈਨੂੰ ਬੜੀ ਵਧੀਆ ਲੱਗੀ, ਸੋਹਣਾ ਲੱਗਿਆ ਮਾਹੌਲ ਤੇ ਕੱਲੀ ਕੱਲੀ ਚੀਜ਼ ਕਿੰਨੀ ਮਿਹਨਤ ਕਰੀ ਹੋਊ ਬੰਦੇ ਨੇ ਹਨਾ। ਤੁਸੀਂ ਦੇਖੋ, ਸਲਾਮ ਆ ਬੰਦੇ ਦੀ ਮਿਹਨਤ ਨੂੰ ਖੈਰ, ਤੇ ਸਿਰਫ ਲੋਕਾਂ ਵਾਸਤੇ। ਇਹਦਾ ਘਰ ਵੀ ਔਨ ਰੋਡ, ਰੋਡ ਦੇ ਉੱਤੇ ਘਰ ਆ ਤੇ ਰੋਡ ਦੇ ਉੱਤੇ ਹੋਣ ਕਰਕੇ ਲੋਕੀ ਖੜ੍ਹਦੇ ਨੇ, ਆਮ ਦੇਖਦੇ ਨੇ। ਤੇ ਐਂ ਦੇਖੋ ਗੱਲ ਬਣੀ ਪਈ ਆ ਜਮਾਂ। ਇੰਨਾ ਟਾਈਮ ਇਹਨੇ ਇਹਨਾਂ ਲਾਈਟਾਂ ਦਾ ਖਰਚਾ ਵੀ ਝੱਲਣਾ, ਲਗਭਗ ਇੱਕ ਮਹੀਨਾ ਪਿਆ ਹਜੇ, ਮਹੀਨੇ ਤੋਂ ਵੱਧ ਹੀ ਪਿਆ। ਇੱਕ ਜਨਵਰੀ ਅੱਜ ਤੀਹ ਆ ਤੇ ਪੰਜ ਚਾਰ ਦਿਨ ਪਹਿਲਾਂ ਦੀਆਂ ਲਾਈਆਂ ਵੀਆਂ ਹੋਣਗੀਆਂ। ਹਜੇ ਹੋਰ ਵੀ ਕਹਿੰਦਾ ਮੈਂ ਇੱਥੇ ਲਾਈ ਜਾਊਂਗਾ ਲਾਈਟਾਂ ਜਿੰਨੀਆਂ ਵੀ, ਕਹਿੰਦਾ ਜਦੋਂ ਤੱਕ ਕ੍ਰਿਸਮਸ ਨਹੀਂ ਆਉਂਦੀ ਹੋਰ ਵੀ ਸਜਾਵਟ ਕਹਿੰਦਾ ਮੈਂ ਕਰੀ ਜਾਊਂਗਾ।
ਸੋ ਇਹਨੂੰ ਕਹਿੰਦੇ ਆ ਜੀ ਸ਼ੌਂਕ। ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਐਨ ਜਮਾਂ ਗੱਲਬਾਤ ਐਂਡ ਕਰੀ ਪਈ ਆ ਜਮਾਂ। ਮਤਲਬ ਇਹਨਾਂ ਦੇ ਧਰਮ ਦੇ ਮੁਤਾਬਕ ਜਿਹੜੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਲਾਈਆਂ ਹੋਈਆਂ ਨੇ। ਇਹਨਾਂ ਦੇ ਕਲਚਰ ਦੀਆਂ ਜਿਹੜੀਆਂ ਵੀ ਚੀਜ਼ਾਂ ਨੇ ਗੋਰਿਆਂ ਦੇ, ਉਹ ਸਾਰੀਆਂ ਦਿਖਾਈਆਂ ਹੋਈਆਂ ਨੇ ਵਿੱਚ। ਚਲੋ ਆਪਾਂ ਨੂੰ ਤਾਂ ਨਹੀਂ ਪਤਾ ਲੱਗਦਾ ਕਿਹੜੀ ਚੀਜ਼ ਨੂੰ ਇਹ ਕੀ ਕਹਿੰਦੇ ਆ, ਪਰ ਤੁਹਾਨੂੰ ਵੀਡੀਓ ਬਣਾ ਕੇ ਸਾਂਝ ਪਾਤੀ ਆ ਤੇ ਗੱਲਬਾਤ ਵਧੀਆ ਲੱਗੀ, ਸ਼ੇਅਰ ਕਰ ਦਿਓ। ਤੇ ਇਹੋ ਜਿਹੀਆਂ ਜਿਹੜੀਆਂ ਆਮ ਜ਼ਿੰਦਗੀ 'ਚ ਚੀਜ਼ਾਂ ਵਾ, ਵਸਤਾਂ ਦੇਖਦੇ ਆ, ਉਹੀ ਤੁਹਾਡੇ ਨਾਲ ਸਾਂਝ ਪਾਈਦੀ ਆ। ਕੋਈ ਬਹੁਤਾ ਝੂਠ ਤੂਫਾਨ ਲਿਆ ਕੇ ਨਹੀਂ ਮੱਥੇ ਮੜ੍ਹੀਦਾ ਵੀ ਜਿਹੜੀਆਂ ਆਮ ਜ਼ਿੰਦਗੀ 'ਚ ਇੱਥੇ ਗੱਲਾਂ ਹੁੰਦੀਆਂ, ਆਮ ਵਰਤਾਰੇ ਜਿਹੜੇ ਇੱਥੋਂ ਦੇ ਹੁੰਦੇ ਆ, ਦੇਖਦੇ ਆ, ਉਹੀ ਤੁਹਾਡੇ ਨਾਲ ਸਾਂਝ ਪਾਉਂਦੇ ਆ। ਆਹ ਉਹ ਉਹਨਾਂ ਦਾ ਗੁਆਂਢੀ ਆ। ਇਹ ਉਸ ਗੁਆਂਢੀ, ਉਸ ਘਰ ਦੇ ਨਾਲ ਦਾ ਗੁਆਂਢੀ ਘਰ ਆ, ਉਹਨਾਂ ਦੀ ਸਜਾਵਟ ਕੀਤੀ ਹੋਈ ਆ। ਪਰ ਇਹਨਾਂ ਨੇ ਤਾਂ ਚਲੋ ਥੋੜ੍ਹੀ ਮੋਟੀ ਕੀਤੀ ਆ, ਪਰ ਉਹਨਾਂ ਨੇ ਐਨ ਜਮਾਂ ਐਂਡ ਕਰੀ ਪਈ ਆ ਗੱਲਬਾਤ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਆ। ਸ਼ੇਅਰ, ਲਾਈਕ, ਸ਼ੇਅਰ, ਫਾਲੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ। ਧੰਨਵਾਦ।